ਤੇ ਫਿਰ 8 ਮੀਟਰ ਦੀਆਂ ਥੱਲੇ ਸਮੁੰਦਰ ਦੀਆਂ ਉਹ ਚੀਜ਼ਾਂ, ਜਿਵੇਂ ਮਤਲਬ ਕਹਿੰਦੇ 42 ਜਲ ਮੇ ਹੋਤ, 42 ਥਲ ਮੇ ਹੋਤ।
ਹਾਂ।
ਔਰ ਸਮੁੰਦਰ ਦੀ ਅਸੀਂ ਜਿਹੜੇ ਘਰ ਆ ਮੱਛੀਆਂ ਦੇ ਦੇਖ ਕੇ ਆਏ ਆ, ਉੱਥੇ ਦੇ ਪਲਾਂਟ ਆ, ਮਜ਼ਾ ਆ ਗਿਆ।
ਮੱਛੀਆਂ ਯਾਰ ਲਓ ਜੀ, ਹੋ ਗਿਆ ਸਟਾਰਟ ਇੰਜਣ। ਲਓ ਜੀ, ਸਟਾਰਟ ਹੋ ਗਿਆ ਇੰਜਣ ਤੇ ਉਹ ਬਾਏ ਬਾਏ ਕਹਿਤਾ ਜੀ ਇਹਨਾਂ ਨੇ। ਕਿਆ ਬਾਤ ਆ, ਧੱਕਾ ਵੱਜ ਗਿਆ ਵੀ ਇਹਨਾਂ ਨੂੰ। ਮੈਂ ਤੁਹਾਡੇ ਨਾਲ ਨਾਲ ਹੀ ਚੱਲਾਂ ਜਿੱਥੋਂ ਤੱਕ ਜਾਣਾ ਤੁਸੀਂ।
ਆਹ ਚੀਜ਼, ਇੱਕ ਆਹ ਚੀਜ਼ ਆ।
ਵਾਹ ਬਈ ਵਾਹ, ਆਹ ਵੇਖੋ, ਤੁਹਾਡੇ ਮੈਂ ਨਾਲ ਨਾਲ ਹੀ ਜਾ ਰਿਹਾ ਹਾਂ।
ਇੱਕ ਹੁਣ ਦੂਜੇ ਪਾਸੇ।
ਇਹ ਕੰਢੇ ਕੰਢੇ ਫਿਰਨਗੇ ਮੇਰੇ, ਮੈਨੂੰ ਤਾਂ ਲੱਗਦਾ ਜਿੱਦਾਂ ਕੰਢੇ ਕੰਢੇ ਫਿਰਨਾ ਇਹਨਾਂ ਨੇ। ਇਹਨਾਂ ਨੂੰ ਆਕਸੀਜਨ ਨਹੀਂ ਲਾਉਣੀ, ਆਹੋ ਚੀਜ਼ ਲਾਉਣੀ ਆ, ਗਲ ਘੋਟੂ ਜਿਹਾ ਇੱਕ ਦੇਣਾ ਇਹਨਾਂ ਨੂੰ, ਆਹ ਪਾਈਪ ਦੇਣੀ ਆ, ਇਹ ਮੁੜ ਕੇ ਨਾਲ ਲੈ ਆਏ ਨਾ ਛੱਪੜ ਚੋਂ ਇਹਨਾਂ ਨੇ ਮੱਛੀਆਂ ਫੜਿਆ ਕਰਨੀਆਂ ਜਾ ਕੇ ਮੁੜ ਕੇ ਦੁਬਾਰਾ ਤੋਂ।
ਲਓ ਜੀ, ਆਪਣੇ ਦੋ ਬੰਦੇ ਚੱਲੇ ਆ ਸਨੋਰਕਲਿੰਗ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। Rameshwaram, ਪਿਛਲੇ ਦਿਨੀ ਅਸੀਂ Rameshwaram ਪਹੁੰਚੇ ਆ ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ram setu ਤੇ ਬੀਚ ਵੀ ਦਿਖਾਇਆ ਸੀਗਾ, ਤੇ ਜਿੱਥੇ ਟ੍ਰੇਨ ਪੂਰੀ ਦੀ ਪੂਰੀ ਧਨੁਸ਼ਕੋਟੀ ਜਿਹੜੀ ਟ੍ਰੇਨ ਡੁੱਬ ਗਈ ਸੀ, 100 ਯਾਤਰੀਆਂ ਵਾਲੀ ਭਰੀ ਟ੍ਰੇਨ ਸੀ, ਉਹ ਡੁੱਬ ਗਈ ਸੀ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਹੁਣ ਅਸੀਂ ਇੱਥੋਂ ਸਭ ਤੋਂ ਪਹਿਲਾਂ ਥੋੜੀ ਜਿਹੀ ਬੋਟਿੰਗ ਕਰਾਂਗੇ। ਇਸ ਵੀਡੀਓ 'ਚ ਪਹਿਲਾਂ ਬੋਟਿੰਗ ਕਰਾਂਗੇ ਤੇ ਫਿਰ ਦੇਖਦੇ ਹਾਂ ਹੋਰ ਕਿੱਥੇ ਜਾਂਦੇ ਹਾਂ, ਤਾਂ ਬੋਟਿੰਗ ਕਰਦੇ ਹਾਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ, ਲਾਈਕ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਓ। ਕਿੰਨੀ ਇਹਦੀ ਟਿਕਟ ਆ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ ਅੱਜ ਦੀ ਵੀਡੀਓ 'ਚ। ਧੰਨਵਾਦ। ਲਓ ਜੀ, ਹੁਣ ਇੱਥੋਂ ਤਿਆਰੀ ਆ ਤੇ ਟਿਕਟ ਜਿਹੜੀ ਆ ਉਹ ਮੈਂ ਤੁਹਾਨੂੰ ਦੱਸ ਦੇਣਾ, 100 ਰੁਪਏ ਦੀ ਟਿਕਟ ਇੱਕ, ਤੇ ਟਿਕਟ ਕਾਊਂਟਰ 100 ਰੁਪਏ ਦੀ ਇੱਕ ਟਿਕਟ। ਹੁਣ ਇੱਥੋਂ ਅਸੀਂ ਟਿਕਟ ਲੈ ਰਹੇ ਹਾਂ ਤੇ ਨਾਲ ਹੀ ਦੁਕਾਨ ਆ ਤੇ ਸਾਹਮਣੇ ਤੁਸੀਂ ਦੇਖ ਲਓ ਬੋਟ ਖੜੀ ਆ, ਬੋਟ ਤੇ ਬੈਠਾਂਗੇ, ਇੱਥੋਂ ਐਂਟਰੀ ਹੋਏਗੀ ਸਾਡੀ। ਤੇ ਇਹ ਇਸ ਤੋਂ ਬਾਅਦ ਘੰਟੇ ਬਾਅਦ ਬੋਟ ਦੂਸਰੀ ਜਾਣੀ ਆ। ਅਸੀਂ ਇਸੇ 'ਚ ਹੀ ਗੇੜੀ ਲਾ ਕੇ ਆਉਂਦੇ ਆ। ਹੁਣ ਦੇਖਦੇ ਆ ਕਿੰਨੀ ਕੁ ਦੂਰ ਗੇੜੀ ਲਵਾਉਂਦੇ ਆ। ਲਓ ਜੀ, 100 ਰੁਪਏ ਟਿਕਟ, ਹੁਣ ਸਾਡੀ ਅੰਦਰ ਐਂਟਰੀ ਆ।
ਲਾਈਫ ਜੈਕਟ ਮਿਲ
ਇਹ ਵੀ ਲਾਈਫ ਜੈਕਟ ਵੀ ਮਿਲ ਗਈ ਸਾਨੂੰ, ਇਹ ਵੀ ਮਿਲ ਗਈ ਆ। ਇਹ ਹੁਣ ਸਾਨੂੰ ਗਲ 'ਚ ਪਾਉਣੀ ਪੈਣੀ ਆ। ਇਹ ਗਲ 'ਚ ਪਾਵਾਂਗੇ ਤੇ ਮੈਂ ਪਾ ਕੇ ਤੁਹਾਨੂੰ। ਬਹੁਤ ਮਦਦਗਾਰ ਬੰਦੇ ਆ ਬਈ, ਇਹ ਬਹੁਤ ਮਦਦਗਾਰ ਨੇ। ਹੁਣ ਇੱਥੋਂ ਦੂਸਰੀ ਬਦਲੀ ਆ, ਮੈਂ ਪਹਿਲੇ ਉਹ ਗਲ ਘੋਟੂ ਜੀ ਦੇਤੀ ਸੀਗੀ ਤੇ ਗਲ ਘੋਟੂ ਦੇ ਵਿੱਚ ਨਾ ਉਹ ਹੋਰ ਤਰ੍ਹਾਂ ਗਲ ਘੁੱਟਿਆ ਜਾਂਦਾ ਵਾ। ਤੇ ਬੰਦੇ ਜਾ ਰਹੇ ਅੱਗੇ ਆ। ਹੁਣ ਦੇਖੋ ਤੁਸੀਂ ਕਿਹੜੀ ਮਿਲੀ ਆ, ਉਹਦਾ ਦੂਸਰੀ ਵਾਲੀ ਲਈ ਆ, ਪਹਿਲੇ ਗਲ ਘੋਟੂ ਦੇਤੀ ਜਿਹੜੀ ਕੱਲੀ ਧੌਣ ਤੇ ਪੈਂਦੀ ਆ। ਤੇ ਉਹ ਮੈਂ ਇਹ ਤੇ ਭਰਾ ਪੱਗ ਲੱਗ ਜਾਣੀ ਇਹਦੇ ਨਾਲ, ਤੇ ਉਹਨਾਂ ਦੂਸਰੀ ਦਿੱਤੀ ਆ। ਤੇ ਹੁਣ ਇੱਥੇ ਦੇਖੋ ਰਸਤਾ ਬਣਿਆ ਹੋਇਆ ਵਾ, ਦੋਨਾਂ ਸਾਈਡਾਂ 'ਚ ਸਮੁੰਦਰ ਜ਼ਿਆਦਾ ਇੱਥੋਂ ਡੂੰਘਾ ਨਹੀਂ ਹੈ, ਜ਼ਿਆਦਾ ਡੂੰਘਾਈ ਨਹੀਂ ਹੈ ਇੱਥੋਂ। ਪੱਥਰ ਦਿਖ ਰਹੇ ਨੇ ਇੱਥੋਂ ਤੇ ਸਾਫ ਸੁਥਰਾ ਪਾਣੀ ਹੈ। ਤੇ ਇਹ ਦੇਖੋ, ਕਹਿੰਦੇ 5 ਕਿਲੋਮੀਟਰ ਤੱਕ ਖੜਾਂਗੇ, 5 ਕਿਲੋਮੀਟਰ ਤੱਕ ਕਹਿੰਦੇ ਅੰਦਰ ਖੜਾਂਗੇ। ਸਿਰਫ ਸਾਡੀ ਵੇਟ ਹੋ ਰਹੀ ਸੀਗੀ, ਬਾਕੀ ਹੁਣ ਦੇਖਿਓ ਚੱਲ ਪਏਗਾ ਉਸੇ ਵੇਲੇ। ਇੱਧਰ ਦੇਖੋ ਕਿੰਨੀਆਂ ਬੋਟਾਂ ਖੜੀਆਂ ਨੇ, ਸਭ ਦੂਰ ਤੱਕ ਖੜੀਆਂ ਨੇ। ਇੱਧਰ ਦੇਖੋ ਕਿੰਨਾ ਸੋਹਣਾ ਮਾਹੌਲ ਹੈ ਵੀ। ਹੁਣ ਇੱਥੋਂ ਅੰਦਰ ਚੱਲਦੇ ਆ, ਤੋਂ ਹੋ ਰਿਹਾ ਫੋਟੋ ਸੈਸ਼ਨ। ਚਲੋ ਜੀ, ਹੁਣ ਚੱਲੀਏ ਜੀ ਅੰਦਰ। ਅੰਦਰ ਬੈਠ ਜੀ ਹੁਣ। ਵਾਹ ਜੀ ਵਾਹ, ਵਾਹ ਜੀ ਵਾਹ, ਅੰਦਰ ਬੈਠ ਗਏ ਹੁਣ। ਇੱਥੇ ਹੁਣ ਬੈਠਦੇ ਆ ਇਸ ਪਾਸੇ, ਇੱਕ ਪਾਸੇ ਬੈਠ ਜਾਂਦੇ ਆ। ਇੱਧਰ ਬਹਿ ਗਈਆਂ ਆਪਣੀਆਂ ਸੰਗਤਾਂ, ਪੂਰੀਆਂ ਪਾਵਰ ਨਾਲ ਵੀਡੀਓ ਬਣਾ ਰਹੀਆਂ ਨੇ। ਤੇ ਇਸ ਪਾਸੇ ਅੱਗੇ ਸਾਰੇ ਜ਼ਿਆਦਾ ਅੱਗੇ ਬੈਠੇ ਹੋਏ ਨੇ, ਅਸੀਂ ਸਭ ਪਿੱਛੇ ਬੈਠੇ ਹਾਂ ਤਿੰਨ ਚਾਰ ਜਣੇ, ਤੇ ਸਾਡਾ ਪਿੱਛੋਂ ਖਾਲੀ ਆ ਸਾਰਾ। ਇਹ ਲੱਥ ਗਈ ਪੌੜੀ, ਲੱਥ ਗਈ, ਜਹਾਜ਼ ਲੈਂਡ ਹੋਣ ਲੱਗਾ ਹੁਣ। ਤੇ ਹੁਣ ਦੇਖਦੇ ਹਾਂ ਨਜ਼ਾਰਾ, ਕਹਿੰਦੇ ਬੜਾ ਆਉਂਦਾ ਵਾ। ਤੇ 5 ਕਿਲੋਮੀਟਰ ਅੰਦਰ ਜਾਵਾਂਗੇ। ਲਓ ਜੀ, ਹਟ ਰਿਹਾ ਪਰੇ, ਹੌਲੀ ਹੌਲੀ ਪਰੇ ਹਟ ਰਿਹਾ ਵਾ। ਆ ਦੇਖੋ, ਅੱਗੋਂ ਰੱਸਾ ਬੰਨਿਆ ਹੋਇਆ ਵਾ, ਉਹ ਦੇਖੋ ਅੱਗੋਂ ਰੱਸਾ ਬੰਨਿਆ ਹੋਇਆ ਵਾ ਤੇ ਪਿੱਛੋਂ ਪਰੇ ਹਟਾ ਰਹੇ ਨੇ ਪਹਿਲੇ, ਤੇ ਇਸ ਹਿਸਾਬ ਨਾਲ ਫਿਰ ਅੱਗੋਂ ਰੱਸਾ ਖੋਲਣਗੇ ਬਾਅਦ ਵਿੱਚ। ਇਹ ਹੁੰਦਾ ਵਾ, ਇਸ ਤਰ੍ਹਾਂ ਤਰੀਕੇ ਨਾਲ ਇਹ ਚੀਜ਼ਾਂ ਚੱਲਦੀਆਂ ਨੇ। ਉਹ ਦੇਖੋ ਹੁਣ ਉਹ ਵੀ ਰਸਤਾ ਖੋਲਤਾ, ਹੁਣ ਬੈਕ ਗੇਅਰ ਲਾਤਾ ਵਾ, ਹੁਣ ਪਛਾਣ ਨੂੰ ਜਾ ਰਿਹਾ ਵਾ। ਅੱਗੋਂ ਰੱਸਾ ਜਿਹੜਾ ਉੱਪਰ ਸੁੱਟ ਦਿੱਤਾ, ਉਹ ਬੰਦਾ ਚਲਾ ਗਿਆ ਹੁਣ ਪਰੇ। ਹੁਣ ਬਸ ਬੈਕ ਗੇਅਰ ਪੈ ਗਿਆ, ਹੁਣ ਅੱਗੇ ਨੂੰ ਚੱਲੇਗੀ ਹੁਣ ਉਧਰ ਨੂੰ, ਦੂਸਰੇ ਪਾਸੇ ਨੂੰ। ਲਓ ਜੀ, ਚੱਲ ਪਿਆ ਜੀ, ਮੋੜ ਕੱਟ ਲਿਆ ਇਹਨੇ ਤੇ ਹੋ ਗਿਆ ਸਟਾਰਟ। ਹੁਣ ਦੂਸਰੇ ਪਾਸੇ ਨੂੰ ਘੁੰਮਣਾ ਸ਼ੁਰੂ ਹੋ ਗਿਆ। ਤੇ ਇਸ ਪਾਸੇ ਦੇਖੋ ਤੁਸੀਂ ਕਿੰਨਾ ਸੋਹਣਾ ਜਹਾਜ਼ ਖੜਾ ਵਾ ਇੱਕ। ਬਸ ਇੱਥੋਂ ਹੁਣ ਚੱਲ ਪਿਆ ਵਾ। ਆ ਦੇਖੋ, ਇਹ ਸਾਰੀਆਂ ਬੋਟਾਂ ਜਿਹੜੀਆਂ ਨੇ ਵਿੱਚ ਚੱਲਦੀਆਂ ਨੇ। ਹੁਣ ਇੱਥੋਂ ਚੱਲ ਰਿਹਾ ਵਾ, ਦੇਖੋ ਹੁਣ ਪਾਣੀ ਜਿਹੜਾ ਵਾ ਮਾਰੇਗਾ ਪਛਾਣ ਨੂੰ ਚੁੱਕ ਚੁੱਕ ਕੇ, ਤੇ ਅੱਗੇ ਚੱਲ ਪਿਆ ਹੁਣ। ਤੇ ਲੋਕ ਆਪਣੇ ਫੋਟੋ ਖਿਚਾ ਰਹੇ ਨੇ। ਇੱਧਰ ਆ ਜੀ Rameshwaram ਪੂਰਾ ਸ਼ਹਿਰ ਇਸ ਪਾਸੇ। ਲਓ ਜੀ, ਹੋ ਗਈ ਸਪੀਡ ਇਹਦੀ ਪੂਰੀ ਤੇ ਤਕਰੀਬਨ 200 ਕੁ ਮੀਟਰ ਵਾਲੇ ਕੰਢੇ ਤੋਂ ਦੂਰ ਆਏ ਆ। ਤੇ ਜਹਾਜ਼ ਜਿਹੜੇ ਆ ਕਾਫੀ ਖੜੇ ਨੇ ਵਿੱਚ, ਉਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਵਾ ਅਗਲੇ ਪਾਸੇ। ਅਗਲੇ ਪਾਸੇ ਹੁਣ ਪਤਾ ਨਹੀਂ ਆਵਾਜ਼ ਇੰਜਣ ਦੀ ਜਿਹੜੀ ਆ ਬੜੀ ਆਏਗੀ। ਤੇ ਅਗਲੇ ਪਾਸੇ ਕਾਫੀ ਜਿਹੜੀਆਂ ਨੇ ਖੁਸ਼ ਨੇ ਲੋਕ। ਇਸ ਪਾਸੇ ਦੇਖੋ, ਇਹ ਆ ਜੀ ਅੱਗੋਂ ਦਾ ਮਾਹੌਲ, ਇਹ ਆ ਗਿਆ ਅੱਗੋਂ ਦਾ ਮਾਹੌਲ, ਇਹ ਅਗਲੇ ਪਾਸੇ ਦਾ ਮਾਹੌਲ ਆ ਬਿਲਕੁਲ। ਆਹ ਦੇਖੋ ਕਿੰਨੀਆਂ ਬੋਟਾਂ ਇੱਧਰ ਖੜੀਆਂ ਨੇ ਸਾਈਡ ਤੇ। ਇਹ ਸਾਰੀਆਂ ਬੋਟਾਂ ਜਿਹੜੀਆਂ ਨੇ ਦੂਰੋਂ ਦਿਖ ਰਹੀਆਂ ਸੀਗੀਆਂ, ਹੁਣ ਅਸੀਂ ਇਹਨਾਂ ਦੇ ਬਿਲਕੁਲ ਲਾਗੇ ਆ ਗਏ ਆ, ਨਜ਼ਦੀਕ ਆ ਗਿਆ। ਇਹ ਲੋਹੇ ਦੀਆਂ ਬੋਟਾਂ ਨੇ, ਸ਼ਾਇਦ ਲੱਕੜ ਵੀ ਲੱਗੀ ਹੋਈ ਹੈ। ਬਹੁਤ ਸ਼ਹਿਰ ਤੋਂ ਦੂਰ ਖੜੀਆਂ ਨੇ। ਇਸ ਪਾਸੇ ਸ਼ਹਿਰ ਜਿਹੜਾ ਪਿੱਛੇ ਰਹਿ ਗਿਆ ਹੁਣ।
ਇਹ ਬਿਲਕੁਲ ਲਾਗੇ ਆ ਗਏ ਹੁਣ, ਤਕਰੀਬਨ 500 ਮੀਟਰ, 450 500 ਮੀਟਰ ਦੀ ਦੂਰੀ ਤੇ ਆਏ ਹਲੇ ਅਸੀਂ ਸਮੁੰਦਰ ਦੇ ਵਿੱਚ। ਕਹਿੰਦੇ ਕਾਫੀ 5 ਕਿਲੋਮੀਟਰ ਤੱਕ ਕਹਿੰਦੇ ਜਾਣਾ ਵਿੱਚ ਅਸੀਂ। ਬਾਕੀ ਦੇਖਦੇ ਹਾਂ ਕੀ ਮਾਹੌਲ ਰਹਿੰਦਾ ਵਾ ਅੰਦਰ ਤੱਕ ਦਾ। ਇਹ ਅੰਦਰ ਦਾ ਮਾਹੌਲ ਆ। ਜਿਹੜੀਆਂ ਜਿੰਨੀਆਂ ਵੀ ਕਿਸ਼ਤੀਆਂ ਖੜੀਆਂ ਨੇ ਨਾ, ਇਹ ਪੁਸ਼ਪਾ ਫਿਲਮ ਦੇ ਵਿੱਚ ਕਹਿੰਦੇ ਦਿਖਾਈਆਂ ਗਈਆਂ ਨੇ। ਤੇ ਤਕਰੀਬਨ 5 ਕਿਲੋਮੀਟਰ ਦਾ ਗੇੜ ਹੋ ਸਕਦਾ ਵਾ ਨਜ਼ਦੀਕ ਸ਼੍ਰੀਲੰਕਾ ਬਾਰਡਰ ਤੋਂ ਮੁੜ ਕੇ ਵਾਪਸ ਜਿਹੜਾ ਉਹ ਇਹ ਆਉਣਗੇ ਸ਼੍ਰੀਲੰਕਾ ਦੇ ਆਸ-ਪਾਸ। ਇਹ ਟਾਪੂ ਅੱਗੇ ਸਾਹਮਣੇ ਦਿਖ ਰਿਹਾ, ਕੋਈ ਦੂਰ ਟਾਪੂ ਦਿਖ ਰਿਹਾ ਵਾ। ਇਹ ਦੇਖੋ ਸਾਡੀ ਕਿਸ਼ਤੀ ਦਾ ਨਜ਼ਾਰਾ ਵੀ ਮੈਂ ਤੁਹਾਨੂੰ ਦਿਖਾਉਣਾ ਵਾ। ਇਹ ਦੇਖੋ ਸਾਡੀ ਕਿਸ਼ਤੀ ਦਾ ਨਜ਼ਾਰਾ, ਬੈਠੇ ਹੋਏ ਆ ਵਿੱਚ ਤੇ ਬੜੇ ਬੜੇ ਦੂਰੋਂ ਲੋਕ ਆਏ ਨੇ। ਮੈਂ ਹੈਲੋ
ਹੈਲੋ ਹੈਲੋ
ਬੜੇ ਖੁਸ਼ ਹੁੰਦੇ ਨੇ, ਬੜੇ ਖੁਸ਼ ਹੁੰਦੇ ਆ ਮਿਲ ਕੇ ਨਾ। ਤੇ ਇਸ ਪਾਸੇ ਸਾਰੇ ਉਹ ਕਰੂਜ਼ ਜਿਹੜੇ ਖੜੇ ਨੇ, ਇਹ ਫਿਲਮਾਂ ਦੇ ਵਿੱਚ ਦਰਸਾਇਆ ਗਿਆ ਵਾ। ਬੜਾ ਵਧੀਆ ਮਾਹੌਲ ਆ, ਠੰਡੀ ਹਵਾ ਵਾ। ਇਸ ਪਾਸੇ ਬਾਰਡਰ ਦਾ ਤੇ ਸਾਨੂੰ ਕੋਈ ਪਤਾ ਨਹੀਂ ਹੈ, ਲੇਕਿਨ 5 ਕਿਲੋਮੀਟਰ ਕਹਿੰਦੇ ਅੰਦਰ ਜਾ ਕੇ ਤੇ ਫਿਰ ਵਾਪਸ ਆਉਣਾ ਵਾ। ਬਾਰਡਰ ਵਾਲੀ ਗੱਲ ਦਾ ਤੇ ਚਲੋ ਕਲੀਅਰ ਨਹੀਂ ਆ, ਲੇਕਿਨ ਇਹਨਾਂ ਦੀ ਭਾਸ਼ਾ ਨਹੀਂ ਸਾਨੂੰ ਸਮਝ ਆਉਂਦੀ ਵੀ ਕੀ ਕਹਿ ਰਹੇ ਨੇ, ਸਾਨੂੰ ਨਹੀਂ ਪਤਾ ਲੱਗਦਾ। ਇਹ ਸਿਰਫ ਆਈਲੈਂਡ ਆ ਸਾਹਮਣੇ, ਉਹ ਆਈਲੈਂਡ ਸਾਹਮਣੇ ਦਿਖ ਰਿਹਾ ਵਾ ਤੇ ਬਾਰਡਰ ਦੂਸਰੀ ਸਾਈਡ ਆ, ਜਿੱਧਰ ਅਸੀਂ ram setu ਸਾਈਡ ਗਏ ਸੀਗੇ ਪਿਛਲੀ ਵੀਡੀਓ 'ਚ ਤੁਸੀਂ ਜਿਹੜਾ ਦੇਖਿਆ ਸੀਗਾ। ਆਹ ਮੈਂ ਹੁਣ ਇੱਕ ਚੀਜ਼ ਤੁਹਾਨੂੰ ਇਧਰੋਂ ਦਿਖਾਉਣਾ ਵਾ। ਇਹ ਜਿਹੜੀ ਚੀਜ਼ ਆ ਨਾ, ਇੱਧਰ ਤੁਸੀਂ ਜ਼ੂਮ ਕਰਕੇ ਦੇਖੋ, ਇੱਧਰ ਧਨੁਸ਼ਕੋਟੀ ਤੇ ram setu ਜਿਹੜਾ ਇਸ ਪਾਸੇ ਆ, ਇਧਰੋਂ ਅਸੀਂ ਦੇਖ ਕੇ ਆਏ ਸੀਗੇ, ਇਧਰੋਂ ਹੁਣ ਨੇੜੇ ਲੱਗ ਰਿਹਾ। ਆਹ ਦੇਖੋ ਆਈਲੈਂਡ ਆ, ਆਹ ਆਈਲੈਂਡ ਆ ਗਿਆ। ਇਹਦੇ ਨਾਲ ਨਾਲ ਇਸ ਪਾਸੇ ਵੀ ਮੈਂ ਦਿਖਾ ਦੇਣਾ ਤੁਹਾਨੂੰ। ਆਹ ਦੇਖੋ ਆਈਲੈਂਡ ਇਧਰੋਂ ਨੇੜੇ ਦਿਖ ਰਿਹਾ ਵਾ, ਇਧਰੋਂ ਨੇੜੇ ਦਿਖ ਰਿਹਾ ਆਈਲੈਂਡ। ਤੇ ਇਸ ਪਾਸੇ ਧਨੁਸ਼ਕੋਟੀ ਆ, ਇਹ ਸਾਹਮਣੇ ਦਿਖ ਰਿਹਾ ਧਨੁਸ਼ਕੋਟੀ ਇੱਧਰ ਇਸ ਪਾਸੇ ਆ ਦੂਰ ਦਿਖ ਰਿਹਾ ਵਾ, ਇਹ ਧਨੁਸ਼ਕੋਟੀ ਆ। ਇਧਰੋਂ ਅਸੀਂ ਆਏ ਸੀਗੇ ਪਿਛਲੀ ਵੀਡੀਓ 'ਚ। ਇਧਰੋਂ ਦੇਖੋ ਹੁਣ ਤੁਸੀਂ ਪਿੱਛੇ ਮੁੜ ਰਹੇ ਅਸੀਂ, ਜਿੱਥੇ ਰੂਮ ਵਿੱਚ ਸੀਗੇ ਅਸੀਂ ਗੁਰਦੁਆਰਾ ਸਾਹਿਬ, ਉਸ ਰੂਮ ਦੇ ਪਿਛਲੇ ਪਾਸੇ ਆਏ ਟਾਵਰ, ਉੱਥੋਂ ਬਿਲਕੁਲ 100 ਮੀਟਰ ਦੀ ਦੂਰੀ ਤੇ ਆ। ਤੇ ਇਹ ਆ ਉਹ ਟਾਵਰ। ਤੇ Rameshwaram ਦੇਖੋ ਕਿ ਇੱਥੋਂ ਦੂਰ ਆ ਗਏ ਅਸੀਂ, ਕਿੰਨੀ ਦੂਰ ਆ ਗਏ, ਤਕਰੀਬਨ 2-2.5 ਕਿਲੋਮੀਟਰ ਹੋਏਗਾ। ਹੁਣ ਇੱਥੋਂ ਗੇੜੀ ਸ਼ਾਇਦ ਮੋੜ ਰਿਹਾ ਵਾ, ਇੱਥੋਂ ਮੋੜੇਗਾ। ਇਹ ਜਿਹੜਾ ਟਾਵਰ ਆ, ਇਹ ਟਾਵਰ ਬੋਲ ਰਹੇ ਆ ਕਿ ਨੈਸ਼ਨਲ ਚੈਨਲ ਦਾ ਜਿਹੜਾ ਇਹ ਟਾਵਰ ਆ, ਨੈਸ਼ਨਲ ਚੈਨਲ।
ਲਓ ਜੀ, ਆਪਣੀ ਹੁਣ ਬੋਟ ਹੈ ਜਿਹੜੀ ਹੌਲੀ ਹੌਲੀ ਘੁੰਮਣ ਲੱਗ ਗਈ।
ਇਧਰੋਂ ਵੇਖੋ ਤੁਸੀਂ ਵਿਊ ਹੁਣ, ਇਸ ਪਾਸੇ ਵਿਊ ਦੂਰ ਤੱਕ ਸਮੁੰਦਰ ਦੇ ਵਿੱਚ ਕੁਝ ਨਹੀਂ ਦਿਖ ਰਿਹਾ। ਇਸ ਪਾਸੇ ਵੀ ਦੇਖੋ, ਇਸ ਪਾਸੇ ਵੀ ਦੇਖੋ, ਸਮੁੰਦਰ 'ਚ ਕੁਝ ਨਹੀਂ ਦਿਖ ਰਿਹਾ ਇਸ ਪਾਸੇ ਦੂਰ ਤੱਕ। ਇਹ ਆ ਗਏ ਜੀ ਹੌਲੀ ਹੌਲੀ ਲਾਗੇ, ਹੌਲੀ ਹੌਲੀ ਲਾਗੇ ਆ ਗਏ ਆ। ਇਹ ਆ ਗਿਆ ਹੁਣ ਜਿਹੜਾ ਵਾ ਇਸ ਪਾਸੇ ਮੰਦਰ, ਮੇਨ ਮੰਦਰ, ਇਹਦੇ ਵੀ ਹਲੇ ਅਸੀਂ ਜਾਣਾ ਵਾ ਦੇਖਣ। ਤੇ ਕਿੰਨਾ ਸੋਹਣਾ ਵਿਊ ਹੈ ਇੱਥੇ ਸਾਰਾ ਹੀ। ਇਹ ਤਕਰੀਬਨ ਇੰਨੀ ਕੁ ਦੂਰ ਰਹਿ ਗਏ ਆ ਇੱਥੋਂ, ਹੁਣ ਬਸ ਥੋੜਾ ਰਹਿ ਗਿਆ ਤੇ ਉੱਥੇ ਜਾ ਕੇ ਹੁਣ ਉਤਰਦੇ ਆ। ਵਧੀਆ ਰਿਹਾ ਵਾ ਅੱਜ ਦਾ ਜਿਹੜਾ ਜਿੰਨਾ ਵੀ ਸੀ ਨਾ ਇਹਦਾ ਝੂਟੇ ਦਾ, ਝੂਟਾ ਹੀ ਕਹਿ ਲਓ, 100 ਰੁਪਏ ਦੇ ਵਿੱਚ ਤਕਰੀਬਨ 5 ਕਿਲੋਮੀਟਰ ਦੀ ਗੇੜੀ ਹੈ। ਕਾਫੀ ਟਾਈਮ ਲਗਾ ਦਿੱਤਾ, ਅੱਧਾ ਅੱਧਾ ਘੰਟਾ ਪੌਣਾ ਘੰਟਾ ਲੱਗ ਗਿਆ। ਆਹ ਵੇਖ ਲਓ ਬੰਦੇ ਸਾਡੇ ਅੱਜ ਕਿੱਡੇ ਸੋਹਣੇ ਲੱਗਣ ਦੇ ਨੇ, ਵੇਖੋ ਵਾਹ ਵਾਹ, ਵੇਖੋ ਜੈਕਟਾਂ ਇਹ ਸਾਰੇ ਨੇ ਇਦਾਂ ਦੀਆਂ ਪਾਈਆਂ ਨੇ। ਤੇ ਲੱਗ ਗਏ ਆ ਜੀ, ਕਹਿੰਦੇ ਨੇ ਤਣ ਪੱਤਰ, ਤਣ ਪੱਤਰ ਲੱਗ ਗਏ। ਆ ਗਿਆ ਬਸ ਹੁਣ ਰੁਕਣ ਲੱਗੇ ਆ, ਇੱਥੋਂ ਉਤਰਦੇ ਹੁਣ। ਲਓ ਜੀ, ਇੱਥੋਂ ਗਏ ਸੀਗੇ, ਇੱਥੇ ਆ ਗਏ ਆ। ਦੇਖੋ ਹੁਣ ਰੱਸਾ ਸੁੱਟਣ ਲੱਗੇ ਆ, ਦੇਖੋ ਨਾਲ ਬਿਲਕੁਲ ਨਾਲ ਲੱਗੇਗਾ ਹੁਣ। ਹੁਣ ਪਿੱਛੇ ਦਾ ਗੇਅਰ ਪਾਇਆ ਜੀ, ਇੱਥੇ ਰੁਕ ਜੇ। ਵੇਖੋ ਰੱਸਾ ਵਿੱਚ ਫਸਾਤਾ ਵਾ, ਇੱਥੋਂ ਸੁੱਟ ਕੇ ਰੱਸਾ ਫਸਾਇਆ ਵਾ। ਦੇਖੋ ਆ ਦੇਖੋ, ਇੱਥੋਂ ਸੁੱਟਿਆ ਉਹਨੇ ਤੇ ਰੱਸਾ ਫਸ ਗਿਆ ਵਾ। ਹੁਣ ਚੁੱਕ ਕੇ ਉੱਤੇ ਪਾਇਆ ਉਹਨੇ। ਇਹ ਆ ਜੀ ਰੁਕ ਗਿਆ ਹੁਣ, ਬਸ ਇੱਥੋਂ ਉਤਰੀਏ ਤੇ ਚੱਲੀਏ ਹੁਣ ਥੱਲੇ। ਲਾਤੀ ਪੌੜੀ ਜਹਾਜ਼ ਵਾਲੀ, ਜਹਾਜ਼ ਵਾਲੀ ਪੌੜੀ ਲਾਤੀ, ਜਹਾਜ਼ ਵਾਲੀ ਫੀਲਿੰਗ ਆਉਂਦੀ ਹੁਣ। ਚਲੋ ਜੀ ਉਤਰੋ ਹੁਣ। ਵਾਹ ਜੀ ਵਾਹ, ਬੱਚੇ ਇਹ ਆ ਗਏ ਜੀ ਹੁਣ ਉਤਰ ਕੇ ਬਾਹਰ, ਤੇ ਗੇੜੀ ਲੱਗ ਗਈ 5 ਕਿਲੋਮੀਟਰ ਦੀ। ਇਹ ਆ ਗਏ ਬਾਹਰ ਹੁਣ।
ਚਲੋ ਜੀ ਹੁਣ ਚੱਲੀਏ ਤੇ ਹੁਣ ਦੇਖਦੇ ਹਾਂ ਹੋਰ ਜਗ੍ਹਾ ਕਿੱਥੇ ਅਸੀਂ ਜਾਣਾ ਵਾ। ਇਹ ਵੀ ਵੀਡੀਓ ਤਕਰੀਬਨ 8-10 ਮਿੰਟ ਦੀ ਬਣ ਗਈ ਆ ਤੇ ਬੜਾ ਮਜ਼ਾ ਆਇਆ ਸੀ ਘੁੰਮਣ ਦਾ, ਤੁਹਾਨੂੰ ਵੀ ਨਾਲੋਂ ਨਾਲ ਦਿਖਾਇਆ ਮੈਂ। ਧੰਨਵਾਦ। ਬਹੁਤ ਵਧੀਆ ਰਿਹਾ ਇਹ ਆਪਣਾ ਟੂਰ। ਤੇ ਜਦੋਂ ਵੀ Rameshwaram ਆਉਂਦੇ ਹੋ ਤੇ ਮੰਦਿਰ ਦੀ ਬੈਕ ਸਾਈਡ ਤੇ ਆ ਤੇ ਬਿਲਕੁਲ ਸਸਤੀ ਜੀ ਰਾਈਡ ਆ, 100 ਰੁਪਇਆ ਲੱਗਦਾ ਸਾਰਾ ਹੀ। ਆਹ ਵੇਖੋ ਜੀ, ਅਗਲੀ ਲੋਕੇਸ਼ਨ ਤੇ ਜਾਣ ਡੇ ਆ ਤੇ ਕਿੰਨੇ ਸੋਹਣੇ ਸਮੁੰਦਰ ਦੇ ਕੰਢੇ ਦੇ ਉੱਤੇ ਨਾਰੀਅਲ ਦੇ ਦਰਖਤ, ਪਿੱਛੇ ਸਮੁੰਦਰ ਤੁਸੀਂ ਦੇਖ ਰਹੇ ਹੋ ਤੇ ਨਾਰੀਅਲ ਜਿਹੜੇ ਆ ਭਰੇ ਪਏ ਉੱਪਰੋਂ ਲੱਗੇ ਪਏ ਨੇ। ਦੇਖੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਆਹ ਦੇਖੋ ਭਰੇ ਪਏ ਨੇ ਉੱਪਰੋਂ, ਬਹੁਤ ਨਾਰੀਅਲ ਲੱਗਾ ਹੋਇਆ ਵਾ। ਹੁਣ ਅਗਲੀ ਲੋਕੇਸ਼ਨ ਤੇ ਜਾ ਰਹੇ ਆ, ਦੇਖਦੇ ਆ ਇਸ ਪਾਸੇ ਕੀ ਹੈਗਾ ਵਾ। ਇਹ ਆ ਗਿਆ ਜੀ ਥੋੜੀ ਦੂਰ ਤੇ ਹੋਲੀ ਆਈਲੈਂਡ। ਇੱਥੇ ਐਕਟੀਵਿਟੀਆਂ ਕਿੰਨੀਆਂ ਨੇ, ਪਿਲੋ ਬਲੂਨ ਡਕਸ਼ਨ, ਇਹ ਬਲੂਨ ਵਾਲੀ ਵੀ ਹੈਗੀ ਆ। ਤੇ ਇਸ ਪਾਸੇ ਤੁਸੀਂ ਆ ਜਾਓ ਤੇ ਇਹ ਮੈਂ ਤੁਹਾਨੂੰ ਦਿਖਾ ਦਿੰਦਾ ਵਾ। ਇਸ ਪਾਸੇ ਆਹ ਵਾਲੀਆਂ ਐਕਟੀਵਿਟੀਆਂ ਸਾਰੀਆਂ ਹੈਗੀਆਂ ਨੇ। ਤੇ ਇਹ ਆ ਜੀ ਇਸ ਪਾਸੇ, ਇਹ ਇੱਥੋਂ ਹੁਣ ਦਫ਼ਤਰੋਂ ਪਤਾ ਕਰਦੇ ਆ ਕਿ ਕੀ ਕਰਨਾ ਵਾ ਤੇ ਫਿਰ ਗੱਲ ਕਰਦੇ ਨੇ। ਇਹ ਦਫ਼ਤਰ ਹੈ ਇਹਨਾਂ ਦਾ ਮੇਨ, ਇਸ ਪਾਸੇ ਨੂੰ ਜਾਂਦੇ ਆ। ਲਓ ਜੀ ਇੱਧਰ ਤੁਹਾਨੂੰ ਹੁਣ ਮੈਂ ਦਿਖਾਉਣ ਲੱਗਾ। ਗਿੱਲ ਸਾਹਿਬ ਕੀ ਚੀਜ਼ ਕਰਨ ਲੱਗੇ ਤੁਸੀਂ?
ਇਹ ਪਾਣੀ ਦੀਆਂ ਐਕਟੀਵਿਟੀਆਂ ਨੇ, ਜੈਟ ਸਕੀ ਹੋ ਗਈ, ਸਨੋਰਕਲਿੰਗ ਹੋ ਗਈ, ਅਸੀਂ ਆਹ ਕਰ ਰਹੇ ਹਾਂ 1500 ਰੁਪਏ ਵਾਲੀ, ਜਿਹਦੇ 'ਚ ਜਿਹੜੇ ਜੀਵ ਜੰਤੂ ਨੇ, ਸਮੁੰਦਰੀ ਜਾਨਵਰ, ਬਹੁਤ ਕਲੀਅਰ ਦਿਖਣਗੇ ਅੰਦਰ ਜਾ ਕੇ।
ਹਾਂ, ਤੁਸੀਂ ਆਹ ਕਰ ਰਹੇ ਹੋ? ਅੱਛਾ, 1500 ਰੁਪਏ ਦੀ ਪਾਣੀ ਦੇ ਵਿੱਚ ਜਾ ਕੇ।
1.5 ਘੰਟੇ ਦੀ ਹੋਣੀ।
ਅੱਛਾ, 1.5 ਘੰਟਾ। ਚਲੋ ਠੀਕ ਆ, ਇਹ ਚੱਲੇ ਨੇ। ਅਸੀਂ ਤੇ ਪਾਣੀ ਤੋਂ ਸਾਨੂੰ ਡਰ ਲੱਗਦਾ ਭਾਈ। ਇਸ ਪਾਸਿਓਂ ਐਕਟੀਵਿਟੀ ਲਈ ਬੰਦੇ ਸਾਡੇ ਤਿਆਰ ਹੋਏ ਨੇ। ਇੱਥੇ ਵੀ ਕੋਈ ਫੰਕਸ਼ਨ ਹੋ ਰਿਹਾ, ਸ਼ਾਇਦ ਜਨਮ ਦਿਨ ਦਾ ਪ੍ਰੋਗਰਾਮ ਹੋਏਗਾ ਕੋਈ। ਤੇ ਇੱਧਰ ਤਿਆਰੀ ਚੱਲ ਰਹੀ ਹੈ ਇਹਨਾਂ ਦੀ, ਬੰਦਿਆਂ ਦੀ, ਸਾਡਿਆਂ ਦੀ। ਇਹ ਐਕਟੀਵਿਟੀ ਕਰਕੇ ਆਉਣਗੇ। ਇਹ ਦੇਖੋ ਛੋਟੀ ਛੋਟੀਆਂ ਚੀਜ਼ਾਂ ਨੇ। ਇਹ ਬੰਦੇ ਸਾਡੇ ਚੱਲੇ ਨੇ। ਇਹ ਉਹ ਨਾ ਨਹੀਂ, ਨਾਂ ਨਹੀਂ ਲਿਖਦਾ YouTube ਤੇ। ਇਹ ਉਸ ਚੀਜ਼ ਨੂੰ ਹੱਥ ਲਾ ਕੇ ਆਉਣ ਡੇ ਆ ਜਿੱਥੇ ਕੋਈ ਨਹੀਂ ਜਾਂਦਾ। ਕਿਹਦੇ ਮੂੰਹ ਚੋਂ ਆ ਰਹੇ ਆ ਉਹ ਤੁਸੀਂ ਸਮਝ ਲਿਓ ਆਪੇ, ਉਹਦੇ ਮੂੰਹ 'ਚ ਜਾ ਰਹੇ ਨੇ। ਕਹਿੰਦੇ ਨਾ ਫਲਾਣਾ ਤੂੰ ਉਹਦੇ ਮੂੰਹ 'ਚ ਜਾ ਰਿਹਾ ਵਾ, ਇਹ ਉਸ ਚੀਜ਼ ਦੇ ਮੂੰਹ 'ਚ ਜਾ ਰਹੇ ਆ। ਅਸੀਂ ਨਾਂ ਨਹੀਂ ਲੈ ਸਕਦੇ, YouTube ਦੀ ਗਾਈਡਲਾਈਨ ਦੇ ਖਿਲਾਫ ਆ। ਤੇ ਇਹ ਦੋਵੇਂ ਬੰਦੇ ਤਿਆਰ ਹੋਣ ਡੇ ਸਾਡੇ ਹੁਣ। ਇਹ ਲਾੜੀ ਨੂੰ ਵਿਆਹੁਣ ਚੱਲੇ ਆ ਹੁਣ।
ਮਾਈਕ ਲਾ ਲਿਆ।
ਇਹਨਾਂ ਨੂੰ ਆਕਸੀਜਨ ਨਹੀਂ ਲਾਉਣੀ, ਆਹੋ ਚੀਜ਼ ਲਾਉਣੀ ਆ।
ਲਓ ਜੀ, ਆਹ ਲੈ ਲਈਆਂ ਸਾਡੇ,
ਗਲ ਘੋਟੂ ਜਿਹਾ ਇੱਕ ਦੇਣਾ ਇਹਨਾਂ ਨੂੰ, ਆਹ ਪਾਈਪ ਦੇਣੀ ਆ। ਇਹ ਮੁੜ ਕੇ ਨਾਲ ਲੈ ਆਏ ਨਾ ਛੱਪੜ ਚੋਂ ਇਹਨਾਂ ਨੇ ਮੱਛੀਆਂ ਫੜਿਆ ਕਰਨੀਆਂ ਜਾ ਕੇ ਮੁੜ ਕੇ ਦੁਬਾਰਾ ਤੋਂ।
ਆਹ ਮੂੰਹ ਚ ਲੱਗਾ।
ਲਓ ਜੀ, ਆਪਣੇ ਦੋ ਬੰਦੇ ਚੱਲੇ ਆ ਸਨੋਰਕਲਿੰਗ ਕਰਨ। ਇਹਨਾਂ ਨੂੰ ਲਾਈਫ ਜੈਕਟ ਦੇਤੀ ਆ ਤੇ ਇੱਕ ਆਹ ਜਿਹੜਾ ਨਾਲ ਲੱਤਾਂ ਬਣਾਈਆਂ ਜਿਹਦੇ 'ਚ ਪਾਣੀ ਅੱਖਾਂ ਨੇ, ਜਿਹਦੇ ਸਾਹ ਲੈਣ ਵਾਲੇ ਆ।
ਪਤਾ ਨਹੀਂ ਹੁਣ ਕੀ ਨਾਮ ਆ, ਮੈਨੂੰ ਤਾਂ ਨਾਮ ਹੀ ਨਹੀਂ ਆਉਂਦਾ।
ਆਹ ਖੁੱਲੇ ਪੈਸੇ।
ਆ ਵਾਧੂ ਪੈਸੇ ਪੂਏ ਸਾਨੂੰ ਦੇ ਗਿਆ ਸਾਰੇ ਹੀ, ਪੈਸੇ ਪੂਏ ਸਾਨੂੰ ਦੇ ਗਿਆ ਸਾਰੇ।
ਸੋ ਚੱਲੇ ਆ, ਚੱਲੇ ਜੇ ਇੰਜੋਏ ਕਰਨ, ਇੰਜੋਏ ਕਰਨ ਚੱਲੇ।
ਹਾਂ ਹਾਂ ਹਾਂ,
ਪਤਾ ਨਹੀਂ ਹੁਣ ਡਰਦੇ ਜਾਣ ਡੇ ਨੇ, ਦਿਲ ਧੜਕੂਆ। ਸਾਰਾ ਕੁਝ ਸਾਨੂੰ ਦੇ ਗਏ ਆ, ਸਾਰਾ ਕੁਝ ਸਾਨੂੰ ਦੇ ਗਏ, ਕਹਿੰਦੇ ਸਾਡੇ ਘਰੇ ਫੜਾ ਦਿਓ।
ਆ ਘਰੇ ਫੜਾ ਦਿਓ।
ਓਏ ਮੇਰੇ ਵਾਲੀ ਵੀਡੀਓ ਤੇ ਬਣਾ ਦਿਓ ਆਹ ਸਾਹਿਬ।
ਤੇਰੇ ਵਾਲੀ ਹੁਣ ਵੀਡੀਓ ਨਹੀਂ ਬਣਨੀ, ਤੁਹਾਨੂੰ ਇਧਰੋਂ ਮਿਲਣੀ ਹੁਣ, ਉਧਰੋਂ ਮਿਲਣੀ ਹੁਣ।
ਨਹੀਂ, ਕਲਿੱਪ ਤਾਂ ਬਣਾ ਲਈ।
ਲਓ ਵੇਖੋ ਸੋਨੂ ਕਿੱਡਾ ਐਕਟਿਵ ਜਿਹਾ, ਵੇਖੋ ਸਹੀ ਕਿੱਡੀ ਦੂਰੋਂ ਖਿੱਚ ਕੇ ਲਿਆਇਆ ਕਿਸ਼ਤੀ ਵਿੱਚ ਵੜ ਕੇ।
ਉਹ ਯਾਰ ਇੱਥੋਂ ਬਣਾਉਂਦੇ ਜਾਂਦੇ ਨਹੀਂ ਮਾੜਾ ਜਿਹਾ ਕਿੱਥੇ।
ਲਓ ਜੀ, ਹੋ ਗਈ ਜੀ ਤਿਆਰੀ, ਤਿਆਰੀ ਹੋ ਗਈ ਆ ਤੇ ਬੰਦੇ ਚੱਲੇ ਨੇ ਤੇ ਇਹ ਸਾਨੂੰ ਨਾ ਸਮਾਨ ਸਾਜੋ ਸਮਾਨ ਆਪਣਾ ਸਾਰਾ ਹੀ ਦੇ ਗਏ ਨੇ।
ਮਿਲਦੇ ਆ ਅਗਲੇ ਜਨਮ 'ਚ, ਮਿਲਦੇ ਆ ਅਗਲੇ ਜਨਮਾਂ 'ਚ।
Okay bye.
ਸਾਜੋ ਸਮਾਨ ਆਪਣਾ ਫੜਾ ਗਏ ਨੇ, ਕਹਿੰਦੇ ਨੇ ਵੀ ਸਾਜੋ ਸਮਾਨ ਤੁਸੀਂ ਆਪਣੇ ਕੋਲ ਰੱਖ ਲਓ।
ਆਫ ਕਰ ਲਓ ਇੱਥੇ ਪਾਸ।
ਆਹ ਜਿਹੜਾ ਬੰਦਾ ਨਾ ਉਰਲੇ ਬੰਨੇ ਬੈਠਾ ਬੜਾ ਕਾਲਾ ਸੀਗਾ।
ஏய், போட் ரைட் போட வேணாம்னு சொல்றா.
ਦੇਖਿਆ ਭਾਸ਼ਾ ਵੇਖ ਲਓ, ਸੁਣ ਲਓ ਭਾਸ਼ਾ।
ਤਾਮਿਲ।
தட்டுது.
Very good.
Engine start ਕਰੂਗਾ ਹੁਣ ਬੰਦਾ।
ਹੁਣ ਇੰਜਣ ਸਟਾਰਟ ਹੋ ਰਿਹਾ ਜੀ, ਉਧਰ ਇੰਜਣ ਸਟਾਰਟ ਹੋਵੇਗਾ।
ਲਓ ਜੀ, ਚੱਲੇ ਆਪਣੇ ਬੰਦੇ, ਬੋਟ ਚੱਲੀ ਆ ਤੇ ਇਹ ਮੋਟਰ ਸਟਾਰਟ ਬੋਟ ਆ ਤੇ ਉੱਪਰ ਜੰਪ ਮਾਰਨ
ਵੇਖੋ ਬਈ, ਵੇਖੋ ਬਈ, ਐਨਕਾਂ ਇੱਥੋਂ ਹੀ ਲਾ ਲਈਆਂ ਇਹਨਾਂ ਨੇ। ਹਾਲੇ ਬੰਦਾ ਪਿੱਛੇ ਜਾ ਕੇ ਐਨਕਾਂ ਲਾਇਓ, ਤੁਸੀਂ ਇੱਥੋਂ ਹੀ ਲਾ ਕੇ ਬਹਿ ਗਏ ਨੇ, ਹਾਲੇ ਤੇ ਬੜੀ ਦੂਰ ਜਾਣਾ ਸਮੁੰਦਰ ਦੇ ਵਿੱਚ।
ਇਹ ਥੱਲੇ
ਆ।
ਓ ਵਾਹ ਬਈ ਵਾਹ, ਵੇਖੋ ਇੱਥੋਂ ਲਾ ਕੇ ਬੈਠ ਗਏ ਨੇ ਪੂਰੀਆਂ ਵੀ ਜਿੱਦਾਂ ਇੱਥੋਂ ਹੀ ਛਾਲ ਮਾਰ ਦੇਣੀ ਆ ਸਮੁੰਦਰ ਦੇ ਵਿੱਚ। ਲਓ ਜੀ, ਹੋ ਗਿਆ ਸਟਾਰਟ ਇੰਜਣ। ਲਓ ਜੀ, ਸਟਾਰਟ ਹੋ ਗਿਆ ਇੰਜਣ ਤੇ ਉਹ ਬਾਏ ਬਾਏ ਕਹਿਤਾ ਜੀ ਇਹਨਾਂ ਨੇ।
ਇੱਧਰ
ਉਹ ਅਸੀਂ ਇਕੱਲੇ ਚੱਲ ਜਾਂਗੇ 28 ਤਰੀਕ ਨੂੰ।
ਜ਼ਰੂਰ ਚੱਲ ਜਾਓ, ਜਾਓ ਮੌਜਾਂ ਕਰੋ।
ਵਾਹ ਜੀ ਵਾਹ, ਉਹ ਦੇਖੋ ਮੋੜ ਲਈ ਕਿਸ਼ਤੀ ਉਹਨੇ।
ਲਓ ਜੀ, ਅੱਗੇ ਹੁਣ ਦੇਖਦੇ ਕਿੱਥੇ ਤੱਕ ਜਾਂਦੇ ਆ, ਡਾਈਵਿੰਗ ਕਰਨ।
Bye bye bye.
Snorkelling ਕਰਨ ਚੱਲੇ ਆ, ਦੇਖੀ ਜਾਂਦੇ।
ਇਹ ਹੁਣ ਐਕਟੀਵਿਟੀ ਕਰਕੇ ਘੱਟੋ ਘੱਟ ਘੰਟਾ ਡੇਢ ਘੰਟਾ ਲੱਗੇਗਾ ਤੇ ਫੇਰ ਆਉਣਗੇ। ਵਾਹ ਜੀ ਵਾਹ,
ਲਓ ਜੀ, ਐਕਟੀਵਿਟੀ ਕਰਨ ਗਏ ਆ। ਘੰਟਾ 1500 ਰੁਪਏ ਦੇ ਘੰਟਾ ਲਿਆ ਵਾ।
ਪਹੁੰਚ ਗਏ ਸਮੁੰਦਰ ਦੇ ਵਿੱਚ। ਤੇ ਤਕਰੀਬਨ 1500 ਰੁਪਇਆ ਲੱਗਾ ਇਹਨਾਂ ਦਾ ਤੇ 1 ਘੰਟੇ ਵਾਸਤੇ। ਉਹ ਬੰਦ ਹੋ ਗਈ ਜੇ। ਥੋੜੀ ਜਿਹੀ ਅੱਗੇ ਤੋਰ ਕੇ ਤੇ ਫੇਰ ਇਹਨੂੰ ਚਲਾਏਗਾ। ਹੁਣ ਥੱਲੇ ਲੱਗ ਰਹੀ ਸੀਗੀ, ਥੋੜੀ ਜਿਹੀ ਅੱਗੇ ਖੜ ਕੇ ਤੇ ਫੇਰ ਚਲਾਊਗਾ। ਹੁਣ ਨਿਕਲਿਆ ਕੰਮ ਪੂਰਾ, ਹੁਣ ਉੱਪਰ ਚੜੇਗਾ, ਹੁਣ ਇਹਨੂੰ ਸਟਾਰਟ ਕਰੇਗਾ। ਲਓ ਜੀ, ਹੋ ਗਈ ਸਟਾਰਟ।
ਲਓ ਜੀ, ਪਹੁੰਚ ਗਏ ਬੰਦੇ ਸਮੁੰਦਰ 'ਚ। ਵਾਹ ਜੀ ਵਾਹ। ਤੇ ਹੁਣ ਤਕਰੀਬਨ 1.5 ਤੋਂ 2, 1.5 ਕੁ ਘੰਟੇ ਬਾਅਦ ਵਾਪਸ ਆਉਣਗੇ ਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਵਾ। ਆ ਵੀ ਹੁਣ ਦੇਖ ਲਓ, ਇਹ ਵੀ ਛੋਟੀਆਂ ਛੋਟੀਆਂ ਜਿਹੜੀਆਂ ਕਿਸ਼ਤੀਆਂ ਨੇ, ਇਹ ਵੀ ਐਕਟੀਵਿਟੀ ਇੱਥੇ ਹੈਗੀ ਆ, ਸਾਰਾ ਕੁਛ ਹੀ ਹੈਗਾ ਵਾ। ਤੇ ਇੱਥੇ ਤੁਸੀਂ ਆ ਕੇ ਇਸ ਬੀਚ ਦੇ ਉੱਤੇ ਤੁਸੀਂ ਇਹਨੂੰ ਐਕਟੀਵਿਟੀ ਜਿੰਨੀ ਵੀ ਹੈ, ਸਾਰੀਆਂ ਐਕਟੀਵਿਟੀਆਂ ਤੁਸੀਂ ਕਰ ਸਕਦੇ ਹੋ। ਤੇ ਅਸੀਂ ਐਕਟੀਵਿਟੀ ਨਹੀਂ ਗੀ ਕਰਨ ਜਾਣਾ, ਕਿਉਂਕਿ ਪਾਣੀ ਜਿਹੜਾ ਡੂੰਘੇ ਪਾਣੀ 'ਚੋਂ ਹਮੇਸ਼ਾ ਜਿਹੜਾ ਉਹ ਡਰਨਾ ਚਾਹੀਦਾ ਵਾ। ਬਾਕੀ ਜਿੱਥੇ ਇਹਨਾਂ ਜਾਣਾ ਪਾਣੀ ਤੇ ਥੋੜ੍ਹਾ ਹੋਏਗਾ, ਲੇਕਿਨ ਥੱਲੇ ਮੱਛੀਆਂ ਵਗੈਰਾ ਉਹ ਦੇਖ ਕੇ ਆਉਣਗੇ ਤੇ ਦਿਖਾਉਣਗੇ ਵੀ। ਇੱਧਰ ਕੋਈ ਅੱਜ ਫੰਕਸ਼ਨ ਦੀ ਤਿਆਰੀ ਚੱਲ ਰਹੀ ਆ। ਚਿੱਟੀਆਂ ਕੁਰਸੀਆਂ ਦੇ ਉੱਤੇ ਪਾਤੇ ਕੱਪੜੇ ਤੇ ਥੱਲੇ ਵਿਛਾਤਾ ਮੈਟ। ਇੱਕ ਘੰਟਾ ਸਵਾ ਘੰਟੇ ਦੇ ਬਾਅਦ ਪਹੁੰਚ ਰਹੇ ਆ ਬੰਦੇ ਸਾਡੇ ਹੌਲੀ ਹੌਲੀ। ਦੇਖੋ ਆ ਰਹੇ ਨੇ, ਦੂਰੋਂ ਆ ਰਹੇ ਨੇ। ਪਹੁੰਚ ਗਏ ਜੀ ਬੰਦੇ, ਪਹੁੰਚ ਗਏ, ਲਾਗੇ ਛਾਗੇ ਆ ਗਏ ਬੰਦੇ। ਇਹ ਦੇਖੋ ਪਹੁੰਚ ਰਹੇ ਨੇ, ਹੌਲੀ ਹੌਲੀ ਆ ਰਹੇ ਹੁਣ। ਪਾਣੀ ਦਾ ਨਾ ਇੱਥੇ ਘੱਟ ਆ ਪਾਣੀ, ਤੇ ਥੱਲੇ ਜਿਹੜੀ ਇਹ ਬੋਟ ਵਾ ਜਿਹੜੀ ਥੱਲੇ ਲੱਗਦੀ ਹੈ। ਪੁੱਛਦੇ ਹੁਣ ਇਹਨਾਂ ਨੂੰ ਕਿੱਦਾਂ ਦਾ ਰਿਹਾ ਸਾਰਾ ਸਿਸਟਮ। ਪਰਨੇ ਪੁਰਨੇ ਤੇ ਪੱਗਾਂ ਤੇ ਢੱਠ ਗਈਆਂ ਨੇ, ਪੱਗਾਂ ਭਿੱਜ ਗਈਆਂ ਨੇ ਹੁਣ ਇਹਨਾਂ ਦੀਆਂ, ਕਿਉਂਕਿ ਗਿੱਲੀਆਂ ਹੋ ਜਾਣੀਆਂ ਨੇ ਨਾ ਵਿੱਚ, ਪੱਗਾਂ ਗਿੱਲੀਆਂ ਹੋ ਜਾਂਦੀਆਂ ਨੇ। ਵਾਹ ਜੀ ਵਾਹ, ਪਹੁੰਚ ਗਈਆਂ ਸੰਗਤਾਂ। ਆ ਗਏ, ਆ ਗਏ ਬੰਦੇ। ਘੰਟਾ ਸਵਾ ਘੰਟਾ ਲਾ ਕੇ ਫੇਰ ਆਏ ਨੇ। ਹੁਣ ਇੱਥੋਂ ਪਤਾ ਨਹੀਂ ਹੁਣ ਉਤਰ ਕੇ ਛਾਲਾਂ ਮਾਰ ਕੇ ਆਉਂਦੇ ਆ, ਕੀ ਕਰਦੇ ਆ। ਇਹ ਵੱਜ ਗਈਆਂ ਛਾਲਾਂ। ਵਾਹ ਜੀ ਵਾਹ, ਚੀਕਾਂ ਮਾਰਦੇ ਆਉਂਦੇ ਨੇ, ਚੀਕਾਂ, ਚੀਕਾਂ ਵੱਜ ਰਹੀਆਂ ਨੇ, ਚੀਕਾਂ ਭਾਈ। ਵਾਹ, ਇਹ ਤੇ ਬੰਦੇ ਇੰਝ ਆ ਜਿੱਦਾਂ ਨਸ਼ਾ ਹੋ ਗਿਆ ਇਹਨਾਂ ਨੂੰ ਅੱਜ, ਸਮੁੰਦਰ 'ਚ ਜਾ ਕੇ ਨਸ਼ਾ ਹੋ ਗਿਆ, ਡਿੱਗਦੇ ਫਿਰਦੇ ਨੇ ਬੰਦੇ। ਵਾਹ ਜੀ ਵਾਹ, ਆ ਗਏ ਨੇ।
ਹਾਂਜੀ, ਕਿੱਦਾਂ ਰਿਹਾ ਫੁੱਟ 8 ਮੀਟਰ ਸਮੁੰਦਰ ਦੇ ਨੀਚੇ ਦਾ ਸੰਸਾਰ ਦੇਖ ਕੇ ਆਇਆ ਸੀ।
ਪੁੱਛਦੇ ਹੁਣ ਇਹਨਾਂ ਨੂੰ ਕਿੱਦਾਂ ਦਾ ਰਿਹਾ ਤੁਹਾਡਾ।
8 ਮੀਟਰ ਨੀਚੇ ਗਏ।
8 ਮੀਟਰ ਨੀਚੇ ਦਾ ਸਮੁੰਦਰ ਦਾ ਸੰਸਾਰ।
ਕਿੱਦਾਂ ਦਾ ਐਕਸਪੀਰੀਅੰਸ?
ਗੁੱਡ ਰਿਹਾ।
ਹੁਣ ਮੈਨੂੰ ਪੁੱਛ ਲੈਂਦੇ।
ਨੀਚੇ ਦੇਖਿਆ ਮੱਛੀਆਂ।
ਤੁਮ ਸਾਹਿਬ
ਹਾਂਜੀ, ਕਿੱਦਾਂ ਦਾ ਰਿਹਾ ਸਿਸਟਮ?
ਐਕਸਪੀਰੀਅੰਸ ਕਰਨਾ ਚਾਹੀਦਾ ਮਤਲਬ।
ਬਹੁਤ ਵਧੀਆ।
ਹਾਂ,
ਮੈਨੂੰ ਪਰਨਾ ਲਾਉਣਾ ਪਿਆ ਕਿਉਂਕਿ ਫਿਰ ਗੋਗਲ 'ਚ ਪਾਣੀ ਵੜਦਾ ਸੀਗਾ ਤੇ ਮੈਂ ਕਿਹਾ ਵੀ ਉਹ ਕਹਿੰਦਾ ਵੀ ਤੁਹਾਡੇ ਨਹੀਂ ਪਾਣੀ ਜਾਊਗਾ, ਸਾਹ ਲੈਣੀ ਔਖੀ ਹੈ।
ਅੱਛਾ, ਆਹੋ,
ਪਹਿਲਾਂ ਤਾਂ ਸਾਨੂੰ ਉਹਨਾਂ ਨੇ ਦੱਸਿਆ, ਸਾਡੀ ਸਿਖਲਾਈ ਕਰਾਈ, ਫਿਰ ਟਾਇਰ ਪਾ, ਫਿਰ ਬਿਨਾਂ ਟਾਇਰਾਂ ਤੋਂ ਜਦੋਂ ਅਸੀਂ ਸਿੱਖ ਗਏ ਪੂਰਾ, ਸੋਨੂ ਦਾ ਡਰ ਹਟਾਇਆ, ਇਹਨੂੰ ਦੱਸਿਆ ਵੀ ਕਿਵੇਂ ਸਾਹ ਲੈਣਾ ਹੈ।
ਹਾਂ ਹਾਂ ਹਾਂ, ਆਹੋ,
ਤੇ ਫਿਰ 8 ਮੀਟਰ ਦੀਆਂ ਥੱਲੇ ਸਮੁੰਦਰ ਦੀਆਂ ਉਹ ਚੀਜ਼ਾਂ, ਜਿਵੇਂ ਮਤਲਬ ਕਹਿੰਦੇ 42 ਜਲਮੇ ਹੋਤ 42 ਥਲਮੇ ਹੋਤ।
ਹਾਂ।
ਔਰ ਸਮੁੰਦਰ ਦੀ ਅਸੀਂ ਜਿਹੜੇ ਘਰ ਆ ਮੱਛੀਆਂ ਦੇ ਦੇਖ ਕੇ ਆਏ ਆ, ਉੱਥੇ ਦੇ ਪਲਾਂਟ ਆ, ਮਜ਼ਾ ਆ ਗਿਆ ਵੀਡੀਓ ਦੇ ਵਿੱਚ।
ਮੱਛੀਆਂ ਯਾਰ ਤੇਰੇ ਲਾਗੇ ਦੀ।
ਤੇ ਹੁਣ ਅਸੀਂ ਆਹ ਛੋਟੀ ਬੋਟਿੰਗ ਕਰਨ ਲੱਗੇ ਆ।
ਅੱਛਾ, ਮੈਂ ਇੱਕ ਚੀਜ਼ ਦੇਖ ਰਿਹਾ ਸੀਗਾ ਕਿ ਤੁਹਾਡੀ ਕਿਸ਼ਤੀ ਤੋਂ ਤਾਂ ਤੁਸੀਂ ਕਿੰਨੀ ਦੂਰ ਚਲੇ ਗਏ ਸੀਗੇ।
ਬਹੁਤ ਜ਼ਿਆਦਾ,
ਉਹ ਕਿੰਨੀ ਦੂਰ ਤੁਹਾਡੀ ਕਿਸ਼ਤੀ ਸੀਗੀ?
ਬਹੁਤ ਦੂਰ ਸੀ, ਪਤਾ ਹੀ ਨਹੀਂ ਲੱਗ ਰਿਹਾ, ਐ ਲੱਗਦਾ ਸੀ ਕਿਸੇ ਹੋਰ ਦੁਨੀਆ 'ਚ ਤੁੰਗ ਸਾਹਿਬ ਆ ਗਏ।
ਉਹ ਕਿਸ਼ਤੀ। ਹਾਂ, ਚਲੋ ਵਧੀਆ ਰਿਹਾ ਨਾ?
ਇੰਨਾ ਮਜ਼ਾ ਆਇਆ, ਬਹੁਤ ਗੁੱਡ ਐਕਸਪੀਰੀਅੰਸ, ਜ਼ਿੰਦਗੀ ਦਾ ਮਜ਼ਾ ਆ ਗਿਆ ਤੇ ਜਨਮ ਸਫਲ ਹੋ ਗਿਆ।
ਚਲੋ Very good. ਇਹ
ਕਰਨ ਤੂੰ ਇਕੱਲੇ ਉਹਦੀ ਰੱਖਿਆ,
ਲਓ ਜੀ, ਇੱਕ ਐਕਟੀਵਿਟੀ ਹੋਰ ਕਰਨ ਲੱਗੇ ਆ ਬੰਦੇ, ਇਹ ਵੀ ਮੈਂ ਦਿਖਾਈ ਦਿੰਦਾ ਹੁਣ ਤੁਹਾਨੂੰ। ਇਹ ਬੰਦੇ ਜਿਹੜੇ ਆ ਐਕਟੀਵਿਟੀ ਇੱਕ ਹੋਰ ਕਰਨ ਲੱਗੇ ਆ।
ਉਹ ਅੱਗੇ ਹੋ ਜਾ ਉੱਥੋਂ ਮਾਮਾ।
ਲਓ ਜੀ, ਬੈਠ ਕੇ ਬੰਦੇ ਤੇ ਤਿਆਰੀ ਹੋ ਗਈ ਆ। ਚੱਪੂ ਵਾਲਾ ਬੰਦਾ ਅਗਲਾ, ਚੱਪੂ ਵਾਲਾ ਬੰਦਾ ਹੌਲਾ ਵਾ। ਹੁਣ ਦੇਖੋ ਕਿੰਨੀ ਦੂਰ ਜਾਂਦੇ ਆ ਇਹ ਵੀ ਦੇਖਦੇ ਆ ਕੀ ਕਰਦੇ ਨੇ, ਸਮਝਾ ਰਿਹਾ ਹੁਣ ਇਹਨਾਂ ਨੂੰ।
ਲਿਮਟ, ਉਹ ਕਹਿੰਦਾ ਲਿਮਟ
ਕਹਿੰਦਾ ਲਿਮਟ ਤੋਂ ਬਾਹਰ ਨਹੀਂ ਜਾਣਾ, ਕਹਿੰਦੇ
100 ਮੀਟਰ ਲਿਊ।
ਮੁੜ ਕੇ ਫੜ ਕੇ ਲਿਆਉਣੇ ਪੈਣੇ, ਲਿਮਟ ਤੋਂ ਬਾਹਰ ਚੱਲ ਗਏ ਤੇ।
ਆਪਣੇ ਇੱਕੋ ਜਿਹੇ ਚੱਲਣੇ ਚਾਹੀਦੇ ਨੇ ਚੱਪੂ। ਓਕੇ, ਇਹਨੂੰ ਅੰਦਰ ਕਰ, ਉੱਠ ਚੱਲ
ਵੱਜ ਗਿਆ ਧੱਕਾ।
ਇੱਧਰ ਨੂੰ।
ਵਾਹ, ਕਿਆ ਬਾਤ ਆ, ਧੱਕਾ ਵੱਜ ਗਿਆ ਵੀ ਇਹਨਾਂ ਨੂੰ। ਮੈਂ ਤੁਹਾਡੇ ਨਾਲ ਨਾਲ ਹੀ ਚੱਲਾਂ ਜਿੱਥੋਂ ਤੱਕ ਜਾਣਾ ਤੁਸੀਂ।
ਇੱਕ ਆ ਚੀਜ਼, ਇੱਕ ਆ ਚੀਜ਼ ਆ,
ਵਾਹ ਬਈ ਵਾਹ, ਆਹ ਵੇਖੋ ਤੁਹਾਡੇ ਮੈਂ ਨਾਲ ਨਾਲ ਹੀ ਜਾ ਰਿਹਾ ਹਾਂ।
ਇੱਕ ਹੁਣ ਦੂਜੇ ਪਾਸੇ।
ਇਹ ਕੰਢੇ ਕੰਢੇ ਫਿਰਨਗੇ ਮੇਰੇ, ਮੈਨੂੰ ਤਾਂ ਲੱਗਦਾ ਜਿੱਦਾਂ ਕੰਢੇ ਕੰਢੇ ਫਿਰਨਾ ਇਹਨਾਂ ਨੇ। ਪਰਾਂ ਨੂੰ ਜਾਓ ਥੋੜਾ ਜਿਹਾ, ਇੱਧਰ ਨਹੀਂ, ਪਰਲਾ ਪਰਲਾ ਪਰਲੇ ਮਾਰੋ ਪਰਲੇ, ਹੁਣ ਮੁੜੇਗੀ।
ਇਕੱਠੇ ਮਾਰੋ, ਇਕੱਠੇ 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 ਇੱਕ ਸਾਥ।
Very good.
ਲਓ ਜੀ, ਉਹ ਗਏ ਬੰਦੇ ਆਪਣੇ ਦੂਜੀ ਐਕਟੀਵਿਟੀ ਕਰਨ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਕਹਿੰਦੇ ਹਿੱਲ ਗਿਆ ਕੰਮ। ਵਾਹ ਬਈ ਵਾਹ, ਇਹ ਆ ਜੀ ਐਕਟੀਵਿਟੀ।
ਇਹ ਵੀ ਆ ਸੈਲਫ ਮੇਡ ਹੀ ਆ।
ਇਹ ਐਕਟੀਵਿਟੀ ਵੀ ਵਧੀਆ ਵਾ। ਇਹ ਸੀ ਅੱਜ ਦੀ ਵੀਡੀਓ, ਤੇ ਅੱਜ ਦੀ ਵੀਡੀਓ ਜਿਹੜੀ ਆ Rameshwaram ਤੋਂ, ਤੇ Rameshwaram ਦੀ ਅੱਜ ਜਿਹੜੀ ਆ ਉਹ ਦੂਸਰੀ ਵੀਡੀਓ ਸੀਗੀ। ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀ ram setu, ਤੇ ਐਕਟੀਵਿਟੀਆਂ ਇਹ ਵੀ ਇੱਥੇ ਤੁਸੀਂ ਆ ਕੇ ਕਰ ਸਕਦੇ ਹੋ। ਤੇ ਪੰਜਾਬ ਤਾਂ ਬਹੁਤ ਗਰਮੀ ਪੈ ਰਹੀ ਆ, ਤੇ ਦੇਖੋ ਸਮੁੰਦਰ ਦੇ ਬਿਲਕੁਲ ਕੰਢੇ ਤੇ, ਇਹ ਵੀ ਇੱਕ ਵੱਖਰਾ ਐਕਸਪੀਰੀਅੰਸ ਆ ਸਮੁੰਦਰ ਦਾ।
ਕਦੇ ਜ਼ਿੰਦਗੀ 'ਚ ਇੱਕ ਵਾਰ ਇਹ ਸਮੁੰਦਰ ਦਾ ਜਿਹੜਾ ਐਕਸਪੀਰੀਅੰਸ ਹੈ, ਇਹ ਵੀ ਲੈਣਾ ਚਾਹੀਦਾ ਵਾ ਆਣ ਕੇ। ਤੇ ਪਹਿਲੇ ਅਸੀਂ ਇਸ ਤੋਂ ਪਹਿਲੇ ਕੰਨਿਆ ਕੁਮਾਰੀ ਗਏ ਸੀਗੇ 3-4 ਮਹੀਨੇ ਪਹਿਲੇ, ਤੇ ਇਸ ਹੁਣ Rameshwaram ਆਏ ਆ। ਬਹੁਤ ਵਧੀਆ ਐਕਸਪੀਰੀਅੰਸ ਆ ਇੱਥੋਂ ਦਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਆ ਹੁਣ ਮੈਂ ਕੁਝ ਵਿਊ ਵਿਖਾ ਦਿੰਦਾ ਤੁਹਾਨੂੰ ਸਮੁੰਦਰ ਦਾ। ਤੇ ਇਹ ਸੀਗੀ ਅੱਜ ਦੀ ਵੀਡੀਓ, ਤੇ ਅੱਜ ਦੀ ਜਿਹੜੀ ਵੀਡੀਓ ਆ, ਇੱਥੇ ਅਸੀਂ ਹੁਣ ਖਤਮ ਕਰਦੇ ਆ। ਲਾਈਕ, ਸ਼ੇਅਰ ਤੇ ਕਮੈਂਟ ਵੱਧ ਤੋਂ ਵੱਧ ਕਰਿਓ। ਧੰਨਵਾਦ ਸਾਰਿਆਂ ਦਾ।